ਔਰ ਕਹਿਣਾ ਚਾਹਣਾ ਕਿ ਅੱਜ ਦੀ ਸਰਕਾਰ ਤੇ ਇੱਕ ਗੱਲ ਇਹ ਵੀ ਸਵਾਲ ਮੈਂ ਪੁੱਛ ਰਿਹਾ ਕਿ ਤੁਸੀਂ ਆਪਣੇ ਹੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਤੁਸੀਂ ਉਹਨਾਂ ਤੇ ਐਨਐਸਾ ਲਾ ਕੇ ਉਹਨਾਂ ਨੂੰ ਅਸਾਮ ਵਰਗੀ ਦੂਰ ਦਰਾਡੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਜਿੱਥੋਂ ਤੱਕ ਮੇਰੀ ਅਕਲ ਜਾਂਦੀ ਹੈ ਮੈਂ ਭਾਈ ਅਮਰਿਤਪਾਲ ਸਿੰਘ ਬਾਰੇ ਇਹ ਕਹਿ ਸਕਦਾ ਕਿ ਉਹਦਾ ਪ੍ਰਮੁੱਖ ਕੰਮ ਸੀਗਾ ਪ੍ਰਚਾਰ ਕਰਨਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ ਸਿੱਖੀ ਦਾ ਪ੍ਰਚਾਰ ਕਰਨਾ ਹਾਂ ਇੱਕ ਇਨਸੀਡੈਂਟ ਹੋਇਆ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਜਿੱਥੇ ਝਗੜਾ ਹੋ ਗਿਆ ਤਕਰਾਰ ਹੋਇਆ ਤੁ ਸਮ ਐਕਸਟੈਂਟ ਵਾਇਲੈਂਸ ਹੋਇਆ ਕਿ ਕੀ ਸਾਡੇ ਦੇਸ਼ ਦਾ ਸੰਵਿਧਾਨ ਤੇ ਸਾਡੇ ਕੋਲ ਸਾਡੀ ਪੁਲਿਸ ਮੈਕਨਿਜ਼ਮ ਇੰਨਾ ਕਮਜ਼ੋਰ ਹੈ ਕਿ ਅਸੀਂ ਜਿਹੜੀਆਂ ਸਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ ਕਿ ਅਸੀਂ ਉਹਨਾਂ ਨੂੰ ਡੀਲ ਨਹੀਂ ਕਰ ਸਕਦੇ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਹੋਰ ਜੋ ਤੁਹਾਡੇ ਕੋਲ ਧਾਰਾ ਤੁਸੀਂ ਲਾਉਨੇ ਹੋ ਲਾਓ ਉਹਨਾਂ ਨੂੰ ਗ੍ਰਿਫਤਾਰ ਕਰੋ ਲੇਕਿਨ ਰੱਖੋ ਤਾਂ ਘਟੋ ਘਟ ਪੰਜਾਬ ਦੇ ਜਿਲ੍ਹਿਆਂ ਵਿੱਚ ਐਨਐਸਏ ਇਸ ਵਨ ਆਫ ਦਾ ਮੋਸਟ ਟ੍ਰਿਕੋਨਲ ਲਾਜ਼ ਵਿਚ ਇਸ ਅਪੋਜ਼ਡ ਬਾ ਪੰਥ ਦੀ ਸਰਕਾਰ ਅਖਵਾਈਏ ਤੇ ਉਸ ਵਕਤ ਆਪਣੇ ਜੱਥੇਦਾਰ ਜਿਹੜਾ ਰਿਆ ਹੋਵੇ ਸਾਡੇ ਅਕਾਲ ਤੱਕ ਦਾ ਸੁਪਰੀਮ ਸਭ ਤੋਂ ਹਾਈਐਸਟ ਟੈਂਪੋਰਲ ਸੀਟ ਛੇਵੇਂ ਪਾਤਸ਼ਾਹੀ ਦੀ ਮੀਰੀ ਤੇ ਪੀਰੀ ਦਾ ਤਖਤ ਹੋਵੇ ਆਪਾਂ ਉਹਨੂੰ ਇਨਸਾਫ ਨਹੀਂ ਦਿਵਾ ਸਕਦੇ ਤੇ ਹੁਣ ਆਪਾਂ ਕਿਦਾਂ ਯਕੀਨ ਕਿਹੜੇ ਮੂੰਹ ਨਾਲ ਯਕੀਨ ਦਿਵਾ ਸਕਦੇ ਕਿ ਅਸੀਂ ਸਿੱਖਾਂ ਦੀਆਂ ਕੌਮ ਦੀਆਂ ਪੰਥ ਦੀ ਅਸੀਂ ਲੜਾਈ ਲੜਾਂਗੇ ਇਹ ਇਹ ਹੋ ਗਿਆ ਉਹਨਾਂ ਦਾ ਕਿਰਦਾਰ ਆਈ ਐਮ ਵੈਰੀ ਸੈਡ ਟੂ ਐਡ ਕਿ ਕੈਪਟਨ ਅਵਰਿੰਦਰ ਸਿੰਘ ਦੀ ਸਰਕਾਰ ਆਈ ਉਸ ਤੋਂ ਬਾਅਦ ਉਹਨਾਂ ਨੇ ਵੀ ਬਜਾਏ ਕਿ ਉਹਨਾਂ ਨੂੰ ਇਨਸਾਫ ਦੇਣਾ ਜਿਹੜੀ ਬੀਪੀ ਤਵਾੜੀ ਦੀ ਰਿਪੋਰਟ ਸੀਗੀ ਉਹਨੂੰ ਬਿਲਕੁਲ ਹੂਮ ਸ਼ਹੀਦ ਕੌਮੀ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕੋਂਕੇਕਲਾਂ ਦੇ ਘਰੇ ਪਹੁੰਚੇ ਆ ਸਾਰੇ ਮੇਰੇ ਨਾਲ ਸਾਡੀ ਪਾਰਟੀ ਦੇ ਕੁਲੀਕ ਸਤਕਾਰਯੋਗ ਐਮ ਐਲ ਏਜ਼ ਐਕਸ ਐਮ ਐਲ ਏਜ਼ ਮੇਰੇ ਨਾਲ ਨੇ ਨਗਰ ਨਿਵਾਸੀ ਨੇ ਕਿਉਂਕਿ ਮੈਂ ਜੇਲ੍ਹ ਸੀਗਾ ਤੇ ਜਦੋਂ ਮੈਂ ਰਿਹਾਅ ਹੋਇਆ ਤੇ ਮਸਲਾ ਦੁਬਾਰਾ ਪਬਲਿਕ ਡੋਮੇਨ 'ਚ ਆਇਆ ਗੱਲ ਬਹੁਤ ਪੁਰਾਣੀ ਆ ਔਰ ਬਹੁਤ ਵੱਡਾ ਅਨਿਆਇ ਬਹੁਤ ਵੱਡੀ ਇੱਕ ਬੇਇਨਸਾਫੀ ਇਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ ਮੈਂ ਉਹਨਾਂ ਦੇ ਸੁਪੁੱਤਰ ਹਰੀ ਸਿੰਘ ਜੀ ਕੌਂਕੇ ਨੂੰ ਮਿਲਿਆ ਭਾਈ ਸਾਹਿਬ ਭਾਈ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ ਦੇ ਧਰਮ ਪਤਨੀ ਨੂੰ ਮੱਥਾ ਟੇਕ ਕੇ ਆਣ ਕੇ ਉਹਨਾਂ ਦੇ ਗੁੱਡੀ ਹੱਥ ਲਾਏ ਆ ਅੱਜ ਅਸੀਂ ਸਾਰੇ ਨਿਹੱਥੇ ਹੋਏ ਹੋਏ ਆ ਸਾਡੇ ਕੋਲ ਅਸੀਂ ਵੱਡੇ ਤੋਂ ਵੱਡੇ ਮਸਲੇ ਦੇ ਵਿੱਚ ਕੋਈ ਪੁਖਤਾ ਕਾਰਵਾਈ ਕਰਨ ਦੇ ਅਸੀਂ ਜਦੋਂ ਬਿਲਕੁਲ ਅਸਮਰੱਥ ਆ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਤਾਂ ਅਸੀਂ ਇਹਨਾਂ ਦੇ ਘਰ ਆਣ ਕੇ ਘੱਟੋ ਘੱਟ ਇਹਨਾਂ ਦੇ ਨਾਲ ਚਾਰ ਸ਼ਬਦ ਹਮਦਰਦੀ ਦੇ ਪ੍ਰਗਟ ਕਰ ਸਕਦੇ ਉਹ ਪਹਿਲਾ ਸਾਡਾ ਮਕਸਦ ਅੱਜ ਉਹਨਾਂ ਦੇ ਘਰ ਆਉਣ ਦਾ ਸੀ ਹੁਣ ਅਫਸੋਸ ਇਸ ਗੱਲ ਦਾ ਵਾ ਕਿ ਕੁਐਸੇ ਤਾਂ ਛੋਟਾ ਜਿਹਾ ਕੋਟ ਹੈਗਾ ਪੁਰਾਣਾ ਜਸਟਿਸ ਡਿਲੇਡ ਇਸ ਜਸਟਿਸ ਡਿਨਾਈਡ ਜੇ ਜੇ ਥੋੜੇ ਦੇਰ ਵਾਸਤੇ ਵੀ ਇਨਸਾਫ ਡਿਲੇ ਹੋ ਜੇ ਤਾਂ ਇਹ ਇਨਸਾਫ ਦੀਆਂ ਕਿਤਾਬਾਂ ਚ ਮੰਨਿਆਗਾ ਕਿ ਇਹ ਬੇਇਨਸਾਫੀਆ ਇਹਦਾ ਮਤਲਬ ਤੁਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਗਏ ਹੋ ਪਰ ਇਸ ਕੇਸ ਵਿੱਚ ਤਾਂ ਇਹ 1992 ਦਾ ਵਾਕਿਆਤ ਹੈ ਜਦੋਂ ਉਹਨਾਂ ਨੂੰ ਪੁਲਿਸ 250 300 ਬੰਦੇ ਦੀ ਹਾਜ਼ਰੀ ਵਿੱਚ ਇੱਥੋਂ ਚੁੱਕ ਕੇ ਲੈ ਕੇ ਜਾਂਦੀ ਹੈ ਇਹਨਾਂ ਦੇ ਘਰੋਂ ਇਸੇ ਕੌਂਕੇ ਕਲਾ ਪਿੰਡ ਚੋਂ ਔਰ ਫਿਰ ਉਹਥੇ ਉਹਨਾਂ ਨੂੰ ਉਸ ਵਕਤ ਥਾਣਿਆਂ ਚ ਰੱਖਿਆ ਜਾਂਦਾ ਤੇ ਤਸ਼ੱਦਦ ਕੀਤਾ ਜਾਂਦਾ 3 ਡਿਗਰੀ ਟੌਰਚਰ ਕੀਤਾ ਜਾਂਦਾ ਫਿਰ ਕਿਹਾ ਜਾਂਦਾ ਜਦੋਂ ਕੋਈ ਹਾਈ ਕੋਰਟ ਤੋਂ ਇੰਟਰਫੀਰੈਂਸ ਹੁੰਦੀ ਫੇ ਕਿਹਾ ਜਾਂਦਾ ਜੀ ਉਹ ਤਾਂ ਭਗੋੜੇ ਹੋ ਗਏ ਜੀ ਇਹਨਾਂ ਨੂੰ ਸਿੰਘ ਛਡਾ ਕੇ ਲੈ ਗਏ ਜੀ ਫਿਰ ਕੌਂਟਰਡਿਕਸ਼ਨ ਆਉਂਦੀ ਕੇਸਾਂ ਦੇ ਵਿੱਚ ਜਦੋਂ ਹਾਈ ਕੋਰਟ ਐਫੀਡਵਿਟ ਫਾਈਲ ਕਰਦੀ ਪੁਲਿਸ ਫਿਰ ਉੱਥੇ ਜਾ ਕੇ ਜਿਹੜਾ ਹੈ ਇੱਕ ਇੱਕ ਸਟੇਟਮੈਂਟ ਵਿੱਚ ਪੁਲਿਸ ਮੰਨਦੀ ਆ ਕਿ ਉਹ ਸਾਡੀ ਕਸਟਡੀ ਚ ਆ ਫਿਰ ਕਹਿੰਦੇ ਉਹ ਪਗੋੜੇ ਹੋ ਗਏ ਨੇ ਔਰ ਮੈਂ ਸਮਝਦਾ ਵਾਂ ਕਿ ਇਹ ਇੱਕ ਕੀ ਕਹਿੰਦੇ ਹੁੰਦੇ ਕਿ ਐਗਜ਼ੈਂਪਲਰੀ ਇਹ ਇਨਜਸਟਿਸ ਦਾ ਕੇਸ ਆ ਪੰਜਾਬ ਪੈਸੇ ਦਾ ਇਸ ਤਰ੍ਹਾਂ ਦੇ ਨਾਲ ਹਜ਼ਾਰਾਂ ਪਰਿਵਾਰ ਅਫੈਕਟ ਹੋਏ ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਬੇਗੁਨਾਹ ਜਿਹੜੇ ਨੌਜਵਾਨ ਸੀਗੇ ਉਹਨਾਂ ਤੇ ਤਸ਼ੱਦਦ ਟਾਇਆ ਗਿਆ ਤੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਬਣਾਏ ਗਏ ਹੁਣ ਇੱਥੇ ਆਣ ਕੇ ਕਹਾਣੀ ਇਹ ਆ ਕਿ ਇਹ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ ਦੁੱਖ ਇਸ ਗੱਲ ਦਾ ਵਾ ਕਿ ਉਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆ ਗਿਆ ਮੈਂ ਕਿਸੇ ਪਾਰਟੀ ਇੱਕ ਤੇ ਫੋਕਸ ਨਾ ਕਰਾਂ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ 92 ਤੋਂ ਬਾਅਦ ਉਸ ਵਕਤ ਕਾਂਗਰਸ ਸਰਕਾਰ ਸੀਗੀ ਤਸ਼ੱਦਦ ਉਹਨਾਂ ਨੱਕ ਦੇ ਥੱਲੇ ਹੋਇਆ ਫਿਰ ਉਸ ਤੋਂ ਬਾਅਦ 97 ਤੋਂ ਬਾਅਦ 5 ਸਾਲ ਸ਼ਰੂਮਣੀ ਅਕਾਲੀ ਦਲ ਦੀ ਸਰਕਾਰ ਰਹੀ ਬਾਦਲ ਸਾਹਿਬ ਦੀ ਸਰਕਾਰ ਰਹੀ ਔਰ ਉਸ ਦੌਰਾਨ ਜਿਹੜਾ ਜਥੇਬੰਦੀਆਂ ਨੇ ਜਦੋਂ ਅਰਜ਼ੀਆਂ ਦਿੱਤੀਆਂ ਇਨਕੁਆਇਰੀ ਦੀ ਜਾਂਚ ਮੰਗੀ 97 98 ਵਿੱਚ ਇਨਕੁਆਇਰੀ ਮਾਰਕ ਹੁੰਦੀ ਆ ਔਰ ਅਗਲੇ ਵਰੇ ਹੀ 1999 ਦੇ ਵਿੱਚ ਉਸ ਵਕਤ ਦੇ ਏ ਡੀ ਜੀ ਪੀ ਮਿਸਟਰ ਬੀ ਪੀ ਤਿਵਾੜੀ ਦੀ ਰਿਪੋਰਟ ਆ ਜਾਂਦੀ ਜਿਹੜੀ ਕਿ ਹੁਣ ਪਬਲਿਕ ਡੋਮੇਨ ਚ ਆ ਚੁੱਕੀ ਆ ਉਹ ਗੱਲਾਂ ਉਹ ਕਨਫਰਮ ਕਰ ਰਹੇ ਨੇ ਕਿ ਜਥੇਦਾਰ ਕੌਂਕੇ ਸਾਹਿਬ ਜਿਹੜੇ ਸੀਗੇ ਉਹ ਪੁਲਿਸ ਕਸਟਡੀ ਵਿੱਚ ਲੈ ਗਏ ਨੇ ਔਰ ਅਗਲਾ ਉਹਨਾਂ ਨੇ ਕਦਮ ਕਿਆ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਹੈ ਹੁਣ ਪਹਿਲਾਂ ਮੈਂ ਇਸ ਕਰਕੇ ਨਹੀਂ ਕਿ ਮੈਂ ਨੁਕਤਾਚੀ ਨਹੀਂ ਕਰ ਰਹਾ ਜਾਂ ਉਹ ਕੋਈ ਸਾਡੇ ਮੁਖਾਲਫ ਪਾਰਟੀ ਆ ਪਰ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਸੀ ਪੰਥ ਦੇ ਵਾਰਿਸ ਆ ਅਸੀਂ ਪੰਥ ਜਿਹੜਾ ਹੈ ਇੱਕ ਪੰਥਕ ਪਾਰਟੀ ਆ ਅਸੀਂ ਸਾਰੇ ਦੇਸ਼ ਵਿੱਚ ਸਿੱਖਾਂ ਦੇ ਨੁਮਾਇੰਦੇ ਆ ਉਹਨਾਂ ਦੇ ਹੱਥ ਜਿਹੜੇ ਸੀਗੇ ਉਹਨਾਂ ਨੇ ਖੜੇ ਕਰ ਦਿੱਤੇ ਇਸ ਤਰ੍ਹਾਂ ਆ ਕਿਸ ਨੇ ਇਹਨਾਂ ਦੇ ਜਥੇਦਾਰ ਸਾਹਿਬ ਨੂੰ ਇਨਸਾਫ ਦੇਣ ਦੀ ਕੋਈ ਗੱਲ ਨਹੀਂ ਕੀਤੀ ਔਰ ਉਸ ਵਕਤ ਦੀ ਸਰਕਾਰ ਨੇ ਹੱਥ ਕੜੇ ਕਰਕੇ ਉਸ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਚਲੋ ਉਹ ਉਹਨਾਂ ਦਾ ਕਿਰਦਾਰ ਜਿਹੜੇ ਅੱਜ ਕਹਿੰਦੇ ਨੇ ਕਿ ਅਸੀਂ ਜਿਹੜੇ ਅੱਜ ਵੀ ਮਤਲਬ ਆਵਾਜ਼ ਦੇ ਰਹੇ ਨੇ ਕਿ ਆ ਉਹ ਆਪਾਂ ਪੰਥ ਦੇ ਮੁੱਦਿਆਂ ਨੂੰ ਚੱਕਣਾ ਜੇ ਆਪਾਂ ਐਡਾ ਵੱਡਾ ਮੁੱਦਾ ਜਿਹੜਾ ਕਿ ਸਾਡਾ ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਦਾ ਕੋਈ ਰੂਟੀਨ ਆਦਮੀ ਨਾ ਹੋਵੇ ਜੇ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਸਰਕਾਰ ਵੇਲੇ ਹੁੰਦਿਆਂ ਪੰਥ ਦੀ ਸਰਕਾਰ ਅਖਵਾਈਏ ਤੇ ਉਸ ਵਕਤ ਆਪਣੇ ਜੱਥੇਦਾਰ ਜਿਹੜਾ ਰਿਆ ਹੋਵੇ ਸਾਡੇ ਕਾਲ ਤੱਕ ਦਾ ਸੁਪਰੀਮ ਸਭ ਤੋਂ ਹਾਈਐਸਟ ਟੈਂਪੋਰਲ ਸੀਟ ਛੇਵੇਂ ਪਾਤਸ਼ਾਹੀ ਦੀ ਮੀਰੀ ਤੇ ਪੀਰੀ ਦਾ ਤਖਤ ਹੋਵੇ ਆਪਾਂ ਉਹਨੂੰ ਇਨਸਾਫ ਨਹੀਂ ਦਿਵਾ ਸਕਦੇ ਤੇ ਹੁਣ ਆਪਾਂ ਕਿਦਾਂ ਯਕੀਨ ਕਿਹੜੇ ਮੂੰਹ ਨਾਲ ਯਕੀਨ ਦਿਵਾ ਸਕਦੇ ਕਿ ਅਸੀਂ ਸਿੱਖਾਂ ਦੀਆਂ ਕੌਮ ਦੀਆਂ ਪੰਥ ਦੀ ਅਸੀਂ ਲੜਾਈ ਲੜਾਂਗੇ ਇਹ ਇਹ ਹੋ ਗਿਆ ਉਹਨਾਂ ਦਾ ਕਿਰਦਾਰ ਆਈ ਐਮ ਵੈਰੀ ਸੈਡਨ ਟੂ ਐਡ ਕਿ ਕੈਪਟਨ ਅਵਰਿੰਦਰ ਸਿੰਘ ਦੀ ਸਰਕਾਰ ਆਈ ਉਸ ਤੋਂ ਬਾਅਦ ਉਹਨਾਂ ਨੇ ਵੀ ਬਜਾਏ ਕਿ ਉਹਨਾਂ ਨੂੰ ਇਨਸਾਫ ਦੇਣਾ ਜਿਹੜੀ ਬੀਪੀ ਤਵਾੜੀ ਦੀ ਰਿਪੋਰਟ ਸੀਗੀ ਉਹਨੂੰ ਬਿਲਕੁਲ ਤਰੋਰ ਮਰੋੜ ਕੇ ਪਬਲਿਕ ਡੋਮੇਨ ਵਿੱਚ ਉਹਨੂੰ ਹੋਰ ਐਵੀਡੈਂਸ ਨੂੰ ਫਰਦਰ ਡਿਸਟਰੋਏ ਕੀਤਾ ਸਿਰਫ ਉਸ ਵਕਤ ਦੇ ਗੁਨਾਹਗਾਰ ਪੁਲਿਸ ਆਫਸਰਸ ਨੂੰ ਬਚਾਉਣ ਵਾਸਤੇ ਇਹ ਕਿੱਦਾਂ ਦਾ ਇਨਸਾਫ ਹੈ ਕਿੱਦਾਂ ਦਾ ਸੰਵਿਧਾਨ ਆ ਆਪਾਂ ਆਪਾਂ ਦੁਹਾਈ ਤਾਂ ਦਿੰਨੇ ਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜਿਨ੍ਹਾਂ ਨੇ ਸੰਵਿਧਾਨ ਖੜਿਆ ਆਪਾਂ ਦੁਹਾਈ ਦਿੰਨੇ ਆ ਸ਼ਹੀਦ ਭਗਤ ਸਿੰਘ ਦੀ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਵਾਰੀਆਂ ਤੇ ਆਪਾਂ ਇੱਕ ਇਸ ਵਕਤ ਇੰਦਾ ਦੇ ਵੱਡੇ ਰੁਤਬੇ ਤੇ ਬੈਠੇ ਕੌਮੀ ਰੁਤਬੇ ਦੇ ਬੈਠੇ ਬੰਦੇ ਨੂੰ ਇਨਸਾਫ ਦੇਣ ਦੀ ਬਜਾਏ ਥੋੜੇ ਜਿਹੀ ਪੁਲਿਸ ਆਫੀਸਰ ਨੂੰ ਬਚਾਉਣ ਵਾਸਤੇ ਆਪਾਂ ਆਪਣੇ ਸੰਵਿਧਾਨ ਨੂੰ ਤੈਸ਼ ਨੈਸ਼ ਉਹਨੂੰ ਆਪਣੇ ਥੱਲੇ ਰੋਂਦ ਰਹੇ ਹਾਂ ਇੱਥੇ ਇੱਕ ਹੋਰ ਮੈਂ ਕੋਟ ਕਹਿਣਾ ਚਾਹਣਾ ਮਾਰਟਨ ਲੂਥਰ ਕਿੰਗ ਸਭ ਤੋਂ ਵੱਡਾ ਸਿਵਲ ਰਾਈਟਸ ਦਾ ਐਕਟਿਵਿਸਟ ਅਮਰੀਕਾ ਦਾ ਜਿਸ ਨੇ ਬਹੁਤ ਜद्दोजਹਿਦ ਕੀਤੀ ਏਦਾਂ ਹੀ ਅਨਿਆਏ ਦੇ ਖਿਲਾਫ ਉਹ ਲੜਿਆ ਮਾਰਟਨ ਲੂਥਰ ਕਿੰਗ ਦਾ ਵੀ ਇੱਕ ਕੋਟ ਹੈਗਾ ਉਹ ਕਹਿੰਦਾ ਵਾ ਕਿ ਇਨਜਸਟਿਸ ਐਨੀਵੇਅਰ ਇਜ਼ ਅ ਥ्रेट ਟੂ ਜਸਟਿਸ ਏਵਰੀਵੇਅਰ ਹੁਣ ਇੱਕ ਇਸ ਕੇਸ ਨੇ ਮਤਲਬ ਇੱਕ ਇੱਕ ਜਗ੍ਹਾ ਤੇ ਬੇਇਨਸਾਫੀ ਹੋਈ ਹੈ ਤੇ ਸਾਰਾ ਸਾਡਾ ਸਿਸਟਮ ਡਾਊਟਫੁਲ ਹੋ ਗਿਆ ਔਰ ਅੱਜ ਵੀ ਉਹ ਉਸੇ ਤਰ੍ਹਾਂ ਦੀ ਹੀ ਵਿਚਾਰਤਾਰਾ ਉਸੇ ਤਰ੍ਹਾਂ ਦਾ ਹੀ ਇੱਕ ਰਵਈਆ ਤੁਰਿਆ ਚੱਲਿਆ ਆਉਂਦਾ ਵਾ ਔਰ ਹੁਣ ਮੈਂ ਮਗਰਲੀਆਂ ਸਰਕਾਰਾਂ ਨੂੰ ਆਈ ਹੋਲਡ them ਰਿਸਪਾਂਸਿਬਲ ਇਨਕਲੂਡਿੰਗ ਮਾਈ ਓਨ ਪਾਰਟੀ ਆਮ ਨਾਟ ਹੈਜ਼ਿਟੇਟ ਜੇ ਕਿਸੇ ਨੇ ਗਲਤ ਕੰਮ ਕੀਤਾ ਤੇ ਗਲਤ ਗਲਤ ਰਹੂਗਾ ਉਹਨੂੰ ਜਿੰਨਾ ਮਰਜੀ ਜਸਟੀਫਾਈ ਕਰੀਏ ਉਹ ਠੀਕ ਨਹੀਂ ਹੋ ਸਕਦਾ ਹੁਣ ਆਗੇ ਆਪਣੀ ਆਉਣ ਵਾਲੀ ਸਰਕਾਰ ਦੀ ਗੱਲ ਜਿਹਨੀਆਂ ਫੋਟੋਆਂ ਦਾ ਜ਼ਿਕਰ ਕੀਤਾ ਸ਼ਹੀਦ ਭਗਤ ਸਿੰਘ ਦੀ ਲੱਗੀ ਫੋਟੋ ਚੀਫ ਮਿਨਿਸਟਰ ਸਾਹਿਬ ਦੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀ ਲੱਗੀ ਹੋਈ ਫੋਟੋ ਕਿੰਨਾ ਸ਼ੋਰ ਮਚਿਆ ਐਸਜੀਪੀ ਮੈਂ ਇੱਥੇ ਮੈਂ ਤਾਰੀਫ ਕਰਨਾ ਚਾਹੁੰਨਾ ਹਾਂ ਮੌਕੇ ਦੇ ਜਥੇਦਾਰ ਕਾਲਤਖਰ ਸਾਹਿਬ ਦੀ ਭਾਈ ਸਾਹਿਬ ਗਿਆਨੀ ਰਕबीर ਸਿੰਘ ਜੀ ਦੀ ਜਿਨ੍ਹਾਂ ਨੇ ਕੌਗਨੀਸੈਂਸ ਲਈ ਇਸ ਰਿਪੋਰਟ ਦੀ ਜਿਨ੍ਹਾਂ ਨੇ ਐਸਜੀਪੀਸੀ ਨੂੰ ਫਾਰਵਰਡ ਕੀਤੀ ਕਿ ਤੁਸੀਂ ਇਹਨਾਂ ਦੇ ਜਾ ਕੇ ਲੜਾਈ ਲੜੋ ਮੈਂ ਐਸਜੀਪੀਸੀ ਤੇ ਪ੍ਰੈਜ਼ੀਡੈਂਟ ਦੀ ਵੀ ਤਾਰੀਫ ਕਰਨਾ ਚਾਹੁੰਦਾ ਅੱਜ ਜਿਨ੍ਹਾਂ ਨੇ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਿਨ੍ਹਾਂ ਨੇ ਹੁਣ ਇੱਕ ਪੈਨਲ ਆਫ ਲਾਇਰਸ ਬਣਾਇਆ ਔਰ ਇਹਨਾਂ ਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੀ ਕਾਨੂੰਨੀ ਲੜਾਈ ਲੜਾਂਗੇ ਪਰ ਮੌਕੇ ਦੀ ਸਰਕਾਰ ਹੁਣ ਫੇਸੁੱਤੀ ਹੋਈ ਹੈ ਸਭ ਸ਼ੋਰ ਮਚ ਰਿਹਾ ਜਥੇਦਾਰ ਕੋਂਕੇ ਜਥੇਦਾਰ ਕੋਂਕੇ ਝੂਠਾ ਪੁਲਿਸ ਮੁਕਾਬਲਾ ਤਸ਼ੱਦਦ 3rd ਡਿਗਰੀ ਟੌਰਚਰ ਅੱਜ ਉਹ ਉਹ ਬਿਲਕੁਲ ਮੂਕ ਦਰਸ਼ਕ ਬਣ ਕੇ ਮੈਂ ਪੁੱਛਿਆ ਇਹਨਾਂ ਦੇ ਪਰਿਵਾਰ ਨੂੰ ਅੱਜ ਤੱਕ ਮੌਕੇ ਦੀ ਸਰਕਾਰ ਜਿਹੜੀ ਐ ਸਵਰਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿਸੇ ਮਨਿਸਟਰ ਨੇ ਜਿਹੜੇ ਬਹੁਤ ਸਾਰੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਪੰਥਕ ਆਗੂ ਖਵਾਉਂਦੇ ਨੇ ਇਹਨਾਂ ਦੀ ਪਾਰਟੀ ਦੇ ਵਿੱਚ ਵੀ ਹਨ ਕਿਸੇ ਮਨਿਸਟਰ ਨੇ ਕਿਸੇ ਐਮ ਐਲ اے ਨੇ ਕਿਸੇ ਸਰਕਾਰੀ ਵੱਡੇ ਵੱਡੇ ਅਹੁਦੇ ਤੇ ਕਿਸੇ ਸਰਕਾਰੀ ਅਫਸਰ ਨੇ ਕਿਸੇ ਡੀ ਸੀ ਨੇ ਕਿਸੇ ਪ੍ਰਿੰਸੀਪਲ ਸੈਕਟਰੀ ਨੇ ਕਿਸੇ ਹੋਮ ਸੈਕਟਰੀ ਨੇ ਜਿਵੇਂ ਚੀਫ ਮਿਨਿਸਟਰ ਨੇ ਇਹ ਬੌਦਰ ਨਹੀਂ ਕੀਤਾ ਕਿ ਅਸੀਂ ਕੱਟੋ-ਕੱਟ ਹੋਰ ਨਹੀਂ ਕੁਛ ਤਾਂ ਜਥੇਦਾਰ ਗੁਰਪ੍ਰੀਤ ਭਾਈ ਸਾਹਿਬ ਗੁਰਦੇਵ ਸਿੰਘ ਕੋਂਕੇ ਦੇ ਪਰਿਵਾਰ ਨੂੰ ਮਿਲ ਕੇ ਪੁੱਛਿਆ ਵੀ ਤੁਹਾਡਾ ਨਾ ਹੋਇਆ ਕੀ ਸੀਗਾ ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ ਆਪਾਂ ਪੁੱਛਣ ਤੱਕ ਵੀ ਨਹੀਂ ਆਏ ਤਾਂ ਫਿਰ ਮੈਂ ਪਹਿਲਾਂ ਵੀ ਬੜੀ ਆਰੀ ਕਿਹਾ ਜੇ ਆਪਾਂ ਨੂੰ ਯਕੀਨ ਨਹੀਂ ਨਿੰਗਾ ਸੰਵਿਧਾਨ ਤੇ ਜੇ ਆਪਾਂ ਚੰਦ ਪੁਲਿਸ ਆਫੀਸਰਜ਼ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਸਭ ਕੁਝ ਛਿੱਕੇ ਤੇ ਟੰਗ ਸਕਦੇ ਤੇ ਫਿਰ ਉਹ ਫੋਟੋਆਂ ਲਾ ਦੇਣੀਆਂ ਚਾਹੀਦੀਆਂ ਆਪਾਂ ਸ਼ਹੀਦ ਭਗਤ ਸਿੰਘ ਅਗਰ ਜਿੰਨਾ فرض ਕਰੋ ਸ਼ਹੀਦ ਭਗਤ ਸਿੰਘ ਜ਼ਿੰਦਾ ਹੁੰਦਾ ਕੀ ਉਹ ਭਾਈ ਗੁਰਦੇਵ ਸਿੰਘ ਕੋਂਕੇ ਦੇ ਕਤਲਿਆਂ ਤੇ ਸ਼ਹਾਦਤ ਤੇ ਝੂਠੇ ਪੁਲਿਸ ਮੁਕਾਬਲੇ ਤੇ ਤਸ਼ੱਦਦ ਤੇ 3 ਡਿਗਰੀ ਟੌਰਚਰ ਨੂੰ ਸਵੀਕਾਰ ਕਰਦਾ ਪ੍ਰੋਮੋਟ ਕਰਦਾ ਨੇਵਰ ਤੇ ਕੀ ਬਾਬਾ ਸਾਹਿਬ ਉਮੀਦ ਕਰ ਅਗਰ ਅੱਜ ਜਿੰਦੇ ਹੁੰਦੇ ਉਹ ਇਸ ਤਰ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨੂੰ ਸਪੋਰਟ ਕਰਦੇ ਔਰ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅੱਜ ਦੀ ਸਰਕਾਰ ਤੇ ਇੱਕ ਗੱਲ ਇਹ ਵੀ ਸਵਾਲ ਮੈਂ ਪੁੱਛ ਰਿਹਾ ਕਿ ਤੁਸੀਂ ਆਪਣੇ ਹੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਤੁਸੀਂ ਉਹਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਆਸਾਮ ਵਰਗੇ ਦੂਰ ਦਰਾਡੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਜਿੱਥੋਂ ਤੱਕ ਮੇਰੀ ਅਕਲ ਜਾਂਦੀ ਹੈ ਮੈਂ ਭਾਈ ਅਮਰਿਤਪਾਲ ਸਿੰਘ ਬਾਰੇ ਇਹ ਕਹਿ ਸਕਦਾ ਕਿ ਉਹਨਾਂ ਦਾ ਪ੍ਰਮੁੱਖ ਕੰਮ ਸੀਗਾ ਪ੍ਰਚਾਰ ਕਰਨਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ ਸਿੱਖੀ ਦਾ ਪ੍ਰਚਾਰ ਕਰਨਾ ਹਾਂ ਇੱਕ ਇਨਸੀਡੈਂਟ ਹੋਇਆ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਜਿੱਥੇ ਝਗੜਾ ਹੋ ਗਿਆ ਟਕਰਾਰ ਹੋਇਆ ਟੂ ਸਮ ਐਕਸਟੈਂਟ ਵਾਇਲੈਂਸ ਹੋਇਆ ਕਿ ਕੀ ਸਾਡੇ ਦੇਸ਼ ਦਾ ਸੰਵਿਧਾਨ ਤੇ ਸਾਡੇ ਕੋਲ ਸਾਡੀ ਪੁਲਿਸ ਮੈਕੈਨਿਜ਼ਮ ਇੰਨਾ ਕਮਜ਼ੋਰ ਹੈ ਕਿ ਸਿ ਜਿਹੜੀਆਂ ਸਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ ਕੀ ਅਸੀਂ ਉਹਨਾਂ ਨਾਲ ਡੀਲ ਨਹੀਂ ਕਰ ਸਕਦੇ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਹੋਰ ਜੋ ਤੁਹਾਡੇ ਕੋਲ ਧਾਰਾ ਤੁਸੀਂ ਲਾਉਣੇ ਹੋ ਲਾਓ ਉਹਨਾਂ ਨੂੰ ਗ੍ਰਿਫਤਾਰ ਕਰੋ ਲੇਕਿਨ ਰੱਖੋ ਤਾਂ ਘੱਟੋ ਘੱਟ ਪੰਜਾਬ ਦੇ ਜਿਲ੍ਹਿਆਂ ਵਿੱਚ ਐਨਐਸਏ ਇਸ ਵਨ ਆਫ ਦਾ ਮੋਸਟ ਟ੍ਰਿਕੋਨਿਅਲ ਲਾਜ਼ ਵਿਚ ਇਜ਼ ਅਪੋਜ਼ਡ ਬਾਏ ਏਵਰੀ ਹਿਊਮਨ ਰਾਈਟਸ ਬਾਡੀ ਇਨ ਦਾ ਕੰਟਰੀ ਔਰ ਇਦਾਂ ਦਾ ਜਿਹੜਾ ਕਾਨੂੰਨ ਟਾਡਾ ਸੀਗਾ ਇਹ ਅਲਟੀਮੇਟਲੀ ਗਵਰਨਮੈਂਟ ਆਫ ਇੰਡੀਆ ਨੇ ਟਾਡਾ ਨੂੰ ਵਿਦਡਰੋ ਕੀਤਾ ਸੀਗਾ ਤੇ ਹੁਣ ਆਪਾਂ ਉਹੀ ਜਿਹੜੇ ਕਾਲੇ ਕਾਨੂੰਨ ਕਹਿੰਦੇ ਸੀ ਆਪਾਂ ਸਟੇਜਾਂ ਤੇ ਚੜ੍ਹ ਕੇ ਰੋਜ਼ ਕਹਿੰਦੇ ਕਿ ਕਾਲੇ ਕਾਨੂੰਨ ਹਨ ਇਹ ਵਾਪਸ ਲੈ ਜਾਣੇ ਤੇ ਆਪਾਂ ਉਹਨਾਂ ਤੇ ਐਨਐਸ ਲਾ ਕੇ ਤਾਂ ਭਗਤ ਇੱਕ ਅਗਲੀ ਗੱਲ ਹੋਰ ਬੜੀ ਇੰਪੋਰਟੈਂਟ ਜਿੱਥੇ ਮੈਂ ਮੌਕੇ ਦੇ ਪੰਥਕ ਆਗੂ ਨੂੰ ਪੁੱਛਣਾ ਚਾਹਨਾ ਔਰ ਮੌਕੇ ਦੇ ਚੀਫ ਮਨਿਸਟਰ ਕਿਉਂਕਿ ਪੱਗ ਬੰਨਦੇ ਨੇ ਸਿੱਖ ਅਖਵਾਉਂਦੇ ਨੇ ਆਪਣੇ ਆਪ ਨੂੰ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਕਿ ਅੱਜ ਇੱਕ ਇੱਕ ਮੁੱਦਾ ਬਹੁਤ ਭਾਰੀ ਉਠਿਆ ਕਿ ਵਿਦੇਸ਼ਾਂ ਵਿੱਚ ਚਾਹੇ ਉਹ ਕੈਨੇਡਾ ਚਾਹੇ ਉਹ ਅਮਰੀਕਾ ਚਾਹੇ ਉਹ ਯੂਕੇ ਕਿਸ ਇਹ ਆਪਣੇ ਦੇਸ਼ ਦੀਆਂ ਕੁਝ ਏਜੰਸੀਜ਼ ਦੇ ਉੱਤੇ ਇਲਜ਼ਾਮ ਕਹਿ ਰਿਹਾ ਮੈਂ ਸਬਜੈਕਟ ਟੂ ਪ੍ਰੋਪਰ ਇਨਕੁਆਇਰੀ ਹੈ ਇਹ ਇਲਜ਼ਾਮ ਆ ਕਿ ਇੱਥੋਂ ਪਲਾਨ ਕਰਕੇ ਉੱਥੇ ਦੂਸਰੇ ਵਿਦੇਸ਼ਾਂ ਦੇ ਕੈਨੇਡਾ ਵਰਗੇ ਦੇਸ਼ਾਂ ਦੀ ਧਰਤੀ ਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ ਬਿਲਕੁਲ ਜਿੱਦਾਂ ਜੋ ਪਾਏ ਕੌਂਕੇ ਦੇ ਨਾਲ ਹੋਇਆ ਇਦਾਂ ਹੀ ਉੱਥੇ ਨਿਜਰ ਦੇ ਨਾਲ ਇੱਥੇ ਰੁੱਕ ਕੇ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦਾ ਮੁਦਈ ਨਹੀਂਗਾ ਨਾ ਮੈਂ ਕਿਸੇ ਵਖਵਾਦ ਦਾ ਮੁਦਈ ਹਾਂ ਪਰ ਕੀ ਸਾਡਾ ਸਿੱਖ ਚੀਫ ਮਿਨਿਸਟਰ ਔਰ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹਨਾਂ ਵੀ ਨਹੀਂ ਪੁੱਛ ਸਕਦੇ ਸਰਕਾਰ ਨੂੰ ਕਿ ਘਟੋ ਘਟ ਸਾਡੀ ਇਸ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਬੋਲ ਰਿਹਾ ਵਾ ਇੰਡੀਆ ਦੀ ਗਵਰਨਮੈਂਟ ਨੂੰ ਉਹ ਕਹਿ ਰਹੇ ਨੇ ਕਿ ਇਹ ਦੀ ਜਾਂਚ ਕਰਵਾਓ ਔਰ ਗਵਰਨਮੈਂਟ ਆਫ ਇੰਡੀਆ ਨੇ ਪ੍ਰੋਮਿਸ ਕੀਤਾ ਕਿ ਹਾਂ ਅਸੀਂ ਇਸ ਜਾਂਚ ਕਰਵਾਵਾਂਗੇ ਅਮਰੀਕਾ ਦੇ ਪ੍ਰੈਜ਼ੀਡੈਂਟ ਦੇ ਆਫਿਸ ਤੋਂ ਐਟ ਏਵਰੀ ਲੈਵਲ ਸਟਾਰਟਿੰਗ ਫਰਮ ਦ ਸੈਕਟਰੀ ਆਫ ਸਟੇਟ ਜਿਹੜਾ ਉਹਨਾਂ ਦਾ ਫੋਰਨ ਅਫੇਅਰਸ ਦਾ ਮਿਨਿਸਟਰ ਹੈ ਔਰ ਡਾਊਨ ધ ਲਾਈਨ ਉਹਨਾਂ ਦੇ ਜਿਹੜੀਆਂ ਜਿੰਨੀਆਂ ਏਜੰਸੀਜ਼ ਆ ਉਹਨਾਂ ਨੇ ਇੱਥੇ ਇੰਡੀਆ ਵਿਜ਼ਿਟ ਕੀਤਾ ਵਾ ਉਹਨਾਂ ਨੇ ਕਿ ਤੁਸੀਂ ਸਾਡੇ ਦੇਸ਼ਾਂ ਦੇ ਵਿੱਚ ਬੈਠੇ ਨਾਗਰਿਕਾਂ ਨੂੰ ਜਿਹੜਾ ਹੈ ਫਿਜ਼ੀਕਲ ਹਾਮ ਕਰਵਾ ਰਹੇ ਇਹਦੀ ਅੱਛੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਸਾਡੇ ਦੇਸ਼ ਦੀ ਗਵਰਨਮੈਂਟ ਨੇ ਪ੍ਰੋਮਿਸ ਕੀਤਾ ਕਿ ਜਾਂਚ ਹੋਊਗੀ ਲੇਕਿਨ ਜਿਹੜੇ ਅਸੀਂ ਸਿੱਖ ਆਗੂ ਕਹਿੰਨੇ ਆ ਅਸੀਂ ਕਹਿੰਨੇ ਕਿ ਵੀ ਆਰ ਦੀ ਲੀਡਰਸ ਆਫ ਪੰਜਾਬ ਐਂਡ ਦ ਸਿੱਖ ਇੱਕ ਪਾਰਟੀ ਕਹਿੰਦੀ ਅਸੀਂ ਅਸੀਂ ਪੰਥਕ ਆਗੂ ਆ ਪੰਥ ਦਾ ਦੀ ਪੈਰ ਪੰਥਕ ਮੁੱਦਿਆਂ ਦੀ ਸਿੱਖਾਂ ਦੀ ਪੈਰਵਾਈ ਕਰਨੀ ਸਾਡੀ ਜ਼ਿੰਮੇਵਾਰੀ ਹੈ ਰਹੇਗੇ ਅਸੀਂ ਇੱਡੇ ਵੱਡੇ ਮੁੱਦਿਆਂ ਦੇ ਉੱਤੇ ਚੁੱਪ ਹੈ ਸਾਡਾ opinion ਹੀ ਕੋਈ ਨਹੀਂਗਾ ਨਾ ਹਾਂ ਦੇ ਵਿੱਚ opinion ਹੈ ਨਾ ਨਾ ਦੇ ਵਿੱਚ opinion ਨਾ that only means ਕਿ ਸਾਡੀ ਜਿਹੜੀ ਚੁੱਪੀ ਆ ਇਹ ਇੱਕ ਕਿਸਮ ਦਾ ਲਾਇਸੈਂਸ ਹੈ ਕਿ ਤੁਸੀਂ ਜੋ ਕੀਤਾ ਜਾ ਰਿਹਾ ਜੋ ਹੋ ਰਿਹਾ ਜੋ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਾਲ ਹੋਇਆ ਉਹ ਇਹਨੂੰ ਜਸਟੀਫਾਈ ਕਰਦੇ ਨਜ਼ਰ ਆਉਂਦੇ ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ ਸੀ ਤੁਹਾਡੇ ਜ਼ਰੀਏ ਅਸੀਂ ਜਿੰਨੇ ਜੋਗੇ ਹੈ ਪਬਲਿਕ ਡੋਮੇਨ 'ਚ ਵੀ ਗੱਲ ਲਿਆਵਾਂਗੇ ਅਗਰ ਮੌਕਾ ਦਿੱਤਾ ਦਿੰਦੇ ਨਹੀਂ ਹੈ ਮੈਨੂੰ ਤਾਂ ਖਾਸ ਤੌਰ ਤੇ ਅਗਰ ਦੇਣਗੇ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਮੁੱਦੇ ਨੂੰ ਇਸ ਨੂੰ ਅਸੀਂ ਲੈ ਕੇ ਜਾਵਾਂਗੇ ਔਰ ਇਹ ਮੌਕੇ ਦੀ ਸਰਕਾਰ ਉਸ ਰਿਪੋਰਟ ਨੂੰ ਕਢਵਾ ਕੇ ਚੁੱਪ ਕਿਉਂ ਆ ਉਸ ਰਿਪੋਰਟ ਨੂੰ ਕਢਵਾਉਣ ਉਹਦੀ ਫਰਦਰ ਇਨਵੈਸਟੀਗੇਸ਼ਨ ਹੋਵੇ ਚਾਹੇ ਹੁਣ ਬਹੁਤ ਬਿਲੇਟਡ ਪਰ ਜਿਨ੍ਹਾਂ ਲੋਕਾਂ ਨੇ ਵੀ ਹੂ ਐਵਰ ਆਰ ਇਨਵੋਲਡ ਵੈਦਰ ਇਟ ਇਜ਼ ਐਨੀ ਐਸਐਸਪੀ ਆਫ ਦੈਟ ਟਾਈਮ ਔਰ ਥਰ ਇਜ਼ ਅ ਐਸਪੀ ਇਨਵੋਲਡ ਔਰ ਥਰ ਇਜ਼ ਅ ਡੀਐਸਪੀ ਇਨਵੋਲਡ ਔਰ ਦ ਸਮ ਸੀਆਈਏ ਸਟਾਫ ਇਨਸਪੈਕਟਰ ਇਜ਼ ਇਨਵੋਲਡ ਸਭ ਨੂੰ ਬਣਦੀ ਸਹੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਇਹਦੇ ਨਾਲ ਪੰਜਾਬ ਤੇ ਦੇਸ਼ ਦੇ ਲੋਕਾਂ ਦਾ ਸਾਡੇ ਦੇਸ਼ ਦੇ ਸੰਵਿਧਾਨ ਵਿੱਚ ਤੇ ਸਾਡੀ ਦੇਸ਼ ਦੀ ਜਮਹੂਰੀਅਤ ਦੇ ਵਿੱਚ ਉਹਨਾਂ ਦਾ ਯਕੀਨ ਵਧੇਗਾ ਤੇ ਜਦੋਂ ਅਸੀਂ ਇਨਸਾਫ ਦੇਣ ਤੋਂ ਬੁਨਕਰ ਹੋ ਜਾਂਦੇ ਹਾਂ ਅਸੀਂ ਡਿਲੇ ਕਰਦੇ ਹਾਂ ਠੰਡੇ ਪਾਸੇ ਚ ਪਾ ਦਿੰਦੇ ਹਾਂ ਤੇ ਉਹਦੇ ਨਾਲ ਤੁਹਾਡਾ ਆਪਣੀ ਜਨਤਾ ਦਾ ਵਿਸ਼ਵਾਸ ਤੁਸੀਂ ਆਪਣੇ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਘਟਾ ਰਿਹਾ ਹੈ